ਟਾਈਮ 7:30 ਦਾ ਹੋ ਗਿਆ ਜੀ, ਉੱਠ ਖੜ੍ਹੇ ਆਂ। ਰਾਤ ਦੇ ਭਾਂਡੇ ਭੁੰਡੇ ਨਹੀਂ ਉਹਨਾਂ ਖੜ੍ਹੇ ਤੇ ਖਿਲਾਰੇ ਖਲੂਰੇ ਪਏ ਆ ਤੇ ਆਪਾਂ ਰੈਡੀ ਹੋ ਗਏ ਹੁਣ ਨਹਾ ਧੋ ਕੇ। ਉਹ ਲੱਗਾ ਜੀ ਆਪਣਾ ਜਹਾਜ਼। ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਵਲੌਗ ਦੇ ਵਿੱਚ ਕਾਰਗਿਲ ਤੋਂ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ। ਤੇ ਅੱਜ ਦਾ ਝਾਕਾ ਬਾਕਾ ਏਦਾਂ ਰਹੂ ਵੀ ਆਪਾਂ ਹੁਣ ਰੈਡੀ ਸ਼ੈਡੀ ਹੋ ਗਏ ਆਂ। ਸਮਾਨ ਸਮੂਨ ਆਪਣਾ ਰੈਡੀ ਆ ਤੇ ਰੱਖੀਏ ਤੇ ਜਹਾਜ਼ ਆਪਣਾ ਖਲੋਤਾ, ਕਰੀਏ ਉੱਤੇ ਰੈਡੀ ਤੇ ਨਵੇਂ ਸਫ਼ਰ ਦੇ ਨਵੇਂ ਗਾਂਹ ਤੁਰੀਏ। ਤੇ ਗਾਂਹ ਦਾ ਮਾਹੌਲ ਚਾਲ ਵੇਹਨੇ ਆਂ ਕਿੱਦਾਂ ਦਾ, ਕਿੱਥੇ ਰੁਕਦੇ ਆਂ ਅੱਜ, ਇਹ ਤਾਂ ਹੁਣ ਗਾਂਹ ਤੁਰੇ ਪਤਾ ਲੱਗੂ। ਤੇ ਬਾਕੀ ਵਧੀਆ ਰਿਹਾ ਮਾਹੌਲ ਚਾਲ। ਬੱਤੀ ਕੱਲ੍ਹ ਦੀ ਗਈ ਹੈ ਤੇ ਅਜੇ ਤੱਕ ਨਹੀਂ ਆਈ। ਪਾਣੀ ਵਿਚਾਰੇ ਉਹ ਲਿਆਣ ਕੇ ਦੇ ਦਿੰਦੇ ਬਾਲਟੀਆਂ 'ਚ, ਗਰਮ ਵੀ ਤੇ ਠੰਡਾ ਵੀ। ਤੇ ਆਪਾਂ ਨਹਾ ਧੋ ਕੇ ਹੋ ਗਏ ਰੈਡੀ। ਤੇ ਬਾਕੀ ਮਾਹੌਲ ਚਾਲ ਵੇਖੋ ਤੁਸੀਂ ਇੱਥੋਂ ਦਾ, ਬਹੁਤ ਸੋਹਣਾ ਝਾਕਾ ਬਾਕਾ ਅੰਦਰੋਂ ਦੀਂਹਦਾ, ਆਪਣਾ ਜਹਾਜ਼ ਵੀ ਦੀਂਹਦਾ ਨਾ। ਤੇ ਹੋਰ ਵੀ ਗੈਸਟ ਆਏ ਇੱਥੇ ਸਾਹਮਣੇ ਆਪਣੇ ਕਮਰੇ ਦੇ ਦਰਵਾਜ਼ੇ ਦੇ, ਕਮਰਾ ਸਾਹਮਣੇ, ਕੋ ਉੱਥੇ ਰੁਕੇ, ਕੋ ਅਗਲੇ ਬੰਨੇ ਆ।
ਇਹ ਹਾਈਵੇ ਤੇ ਦੋਸਤੋ ਆਪਾਂ ਚੜ੍ਹਨਾ, ਸੱਜੇ ਪਾਸੇ ਕਾਰਗਿਲ, ਖੱਬੇ ਪਾਸੇ ਲਦਾਖ। ਆਪਾਂ ਹੋ ਗਏ ਆਂ ਰੈਡੀ। ਜਹਾਜ਼ ਤੇ ਸਮਾਨ ਲੱਦ ਲਿਆ, ਜਹਾਜ਼ ਨੂੰ ਸਟਾਰਟ ਕਰਤਾ, ਗਰਮ ਹੋ ਜਵੇ, ਆਟੋਮੈਟਿਕ ਇਹਨੇ ਬੰਦ ਹੋ ਜਾਣਾ। ਆਹ ਝਾਕੇ ਬਾਕੇ ਆ ਇੱਥੋਂ ਦੇ। ਬਾਕੀ ਓਨਰ ਬਹੁਤ ਵਧੀਆ ਹੈ। ਲੇਡੀ ਸੀ, ਆਪਾਂ ਪੁੱਛਿਆ ਨਹੀਂ ਕਿਸੇ ਨੂੰ ਵੀ ਆਪਾਂ ਵੀਡੀਓ ਬਣਾਉਣੀ ਹੈ ਜਾਂ ਤੁਹਾਡੇ ਨਾਲ ਗੱਲਬਾਤ ਕਰਨੀ ਜਾਂ ਕੋਈ, ਤੇ ਤਾਂ ਕਰਕੇ। ਬਾਕੀ ਇੱਥੋਂ ਦੇ ਝਾਕੇ, ਇੱਧਰ ਨੂੰ ਜਾਣਾ ਆਪਾਂ, ਇੱਧਰੋਂ। ਤੇ ਬਾਕੀ ਬਹੁਤ ਸੋਹਣੀ ਗੱਲਬਾਤ ਇੱਥੇ, ਘੈਂਟ ਆ ਕੰਮ। ਤੇ ਕੈਮਰੇ ਤਾਂ ਚਲੋ ਜੋ ਵੀ ਦੀਂਹਦਾ, ਪਰ ਜਿਹੜਾ ਅੱਖਾਂ ਨਾਲ ਸਕੂਨ ਮਿਲਦਾ ਨਾ ਮਨ ਨੂੰ ਵੇਖ ਕੇ, ਉਹ ਬਿਆਨ ਨਹੀਂ ਕਰ ਸਕਦੇ। ਇੰਨਾ ਮੰਨ ਲਓ ਵੀ ਬਹੁਤ ਸੋਹਣੀ ਜਗ੍ਹਾ ਹੈ। ਮਾਲਕਾ ਸੱਚੇ ਪਾਤਸ਼ਾਹ ਮਿਹਰ ਕਰੀਂ, ਅੰਗ ਸੰਗ ਸਹਾਈ ਹੋ ਕੇ ਸਫ਼ਰ ਕਰ ਲੈਣਾ। ਮਾਲਕਾ ਮਿਹਰ ਕਰੀਂ, ਸਰਬੱਤ ਦਾ ਭਲਾ। ਵਾਹਿਗੁਰੂ, ਵਾਹਿਗੁਰੂ।
ਨਜ਼ਾਰਾ ਦੇਖੋ ਜੀ ਇੱਥੋਂ ਦਾ, ਕਿਆ ਬਾਤ ਹੈ। ਖੂਬਸੂਰਤ ਚੋਟੀਆਂ ਬੱਦਲਾਂ ਨਾਲ ਢੱਕੀਆਂ ਹੋਈਆਂ। ਬਾਕੀ ਤੁਹਾਨੂੰ ਨਹੀਂ ਦਿਖਦੀ। ਆਹ ਬੂਟਾ ਨਾ ਜਿਸ ਤਰ੍ਹਾਂ ਆਪਣੇ ਵਣ ਹੁੰਦੇ ਆ, ਇਸ ਤਰ੍ਹਾਂ ਦਾ ਆਇਆ ਵੇ, ਖਿਲਰਿਆ ਪਿਆ ਤੇ ਠਾਹ ਨੂੰ ਆਇਆ ਪਿਆ। ਤੇ ਕੱਲ੍ਹ ਇਹਨੂੰ ਆਪਾਂ ਸੈਰ ਕਰਨ ਵੀ ਆਏ ਆਂ, ਕਿਲੋਮੀਟਰ ਗਏ ਆਂ, 2 ਕਿਲੋਮੀਟਰ ਬਣ ਗਈ ਨਾ। ਮੋਟਰਸਾਈਕਲ ਤੇ ਬੈਠੇ ਜੂੜੇ ਨਾ ਜਾਈਏ, ਥੋੜ੍ਹੀ ਬਹੁਤੀ ਸੈਰ ਕਰ ਲਿਆ ਕਰੀਏ। ਕਿਆ ਨਜ਼ਾਰਾ ਹੈ। ਆਹ ਹੈ ਤਾਂ ਪਾਣੀ ਡਿੱਗਦਾ ਛੋਟਾ ਜਿਹਾ ਝਰਨੇ ਨੂੰ, ਪਰ ਖੂਬਸੂਰਤੀ ਕਿਆ ਬਾਤ ਹੈ ਇਹਦੀ। ਉਧਰ ਬਾਈ ਕਰੀ ਜਾਂਦੇ ਸਾਫ਼ ਸਫਾਈ। ਤੇ ਇੱਧਰ ਪਹਾੜਾਂ ਦੀਆਂ ਚੋਟੀਆਂ ਵੇਖੋ। ਗੱਭਰੂ ਹੋਣੀਂ ਠੰਡ ਲੱਗਣ ਡਈ ਪੂਰੀ। ਤੇ ਮਾਹੌਲ ਚਾਲ ਕੁਦਰਤ ਦੇ ਰੰਗ ਰੂਪ ਵੇਂਹਦੇ ਜਾਂਦੇ ਆ ਤੇ ਤੁਹਾਡੇ ਨਾਲ ਸ਼ੇਅਰ ਕਰਦੇ ਜਾਂਦੇ ਆ। ਬਹੁਤ ਵਧੀਆ ਮਾਹੌਲ ਚਾਲ ਆ ਜੀ। ਸੂਰਜ ਦੇਵਤਾ ਪੂਰਾ ਤਿੱਖਾ ਚੜ੍ਹਿਆ ਤੇ ਮੌਸਮ ਵੇਖੋ ਕਿੱਡਾ ਸਾਫ਼ ਆ। ਕਿਤੇ ਬੱਦਲ ਦੀ ਮਾਸਾ ਧੂੜੀ ਵੀ ਨਹੀਂ ਹੈਗੀ।
ਕਾਰਗਿਲ ਤੋਂ ਅਗਾੜੀ ਪਹਿਲੀ ਆਪਾਂ ਨੂੰ ਲੇਹ ਵਾਲੇ ਪਾਸੇ ਜਾਂਦਿਆਂ ਬੁੱਧ ਦਾ ਮੰਦਿਰ ਮਿਲਿਆ, ਯਾਨੀ ਕਿ ਬੁੱਧ ਧਰਮ ਦੀ ਸ਼ੁਰੂਆਤ ਹੋ ਗਈ ਆ ਏਰੀਏ 'ਚ। ਬਾਕੀ ਮਾਹੌਲ ਚਾਲ ਝਾਕਾ ਬਾਕਾ ਦੇਖ ਲਓ ਤੁਸੀਂ। ਏਦਾਂ ਦਾ ਮਾਹੌਲ ਚਾਲ ਆ ਜੀ। ਇੱਕ ਪਿੰਡ ਹੋਰ ਆ ਗਿਆ ਜੀ ਅੱਗੇ, ਪਰ ਇਹਦੀ ਖੂਬਸੂਰਤੀ ਬਹੁਤ ਵਧੀਆ। ਨਾਂ ਦਾ ਤਾਂ ਨਹੀਂ ਮੈਨੂੰ ਪਤਾ, ਪਰ ਖੂਬਸੂਰਤੀ ਬਹੁਤ ਬੇਕਮਾਲ ਆ। ਸਿੱਧਾ ਹੀ ਸੂਰਜ ਆਣ ਕੇ ਚੜ੍ਹ ਕੇ ਪੈਂਦਾ ਇਹਨੂੰ। ਬਾਕੀ ਪਿੱਛੇ ਪਹਾੜਾਂ ਦਾ ਮਾਹੌਲ ਚਾਲ, ਉਹ ਬਰਫ਼ ਲੱਦੀਆਂ ਚੋਟੀਆਂ। ਬਾਕੀ ਏਦਾਂ ਦਾ ਮਾਹੌਲ ਚਾਲ ਆ ਜੀ।
ਆਪਾਂ ਨਾ ਆਫ ਰੋਡਿੰਗ ਕਰਕੇ ਤੇ ਉਹ ਮੋਨੈਸਟਰੀ ਵੇਖਣ ਜਾਣਾ ਏ। ਤੇ ਬਾਕੀ ਤਾਂ ਸਾਰਾ ਸਹੀ ਹੈ। ਹੁਣ ਅਗਾੜੀ JCB ਲੱਗੀ ਆ ਤੇ ਉਹਨੇ ਰਾਹ ਸਾਰਾ ਰੋਕਿਆ, ਮੰਨ ਲਓ ਵੀ ਉਹ ਮਿੱਟੀ ਸੁੱਟੀ ਪਈ ਆ, ਉੱਥੋਂ ਔਖਾ ਹੈ ਕੰਮ, ਕੱਚੀ ਉਹ ਬਹਿੰਦਾ ਜਾਂਦਾ ਮੋਟਰਸਾਈਕਲ। ਤੇ ਥੱਲਿਓਂ ਬੜੀ ਉੱਚੀ ਜਗ੍ਹਾ ਤੇ ਆ ਮੋਨੈਸਟਰੀ ਜਿਹੜੀ। ਉਹ ਸਾਰੀ ਆਫ ਰੋਡਿੰਗ 4 ਕਿਲੋਮੀਟਰ ਆਪਾਂ ਚੜ੍ਹਦੇ ਚੜ੍ਹਦੇ ਤੁਰੇ ਆਏ ਏਦਾਂ ਹੀ। ਤੇ ਬਾਕੀ ਠੀਕ ਠਾਕ ਆ। ਚਲੋ, ਦਰਸ਼ਨ ਨਹੀਂ ਕਿਸਮਤ ਚ, ਗਾਂਹ ਸਹੀ, ਗਾਂਹ ਕਿਤੇ ਦਰਸ਼ਨ ਕਰ ਲਾਂਗੇ ਹੁਣ। ਤੇ ਬਾਕੀ ਇੱਥੋਂ ਦੇ ਪਹਾੜ ਨਾ ਵੇਖੋ, ਚਮਕ ਜਿਹੀ ਕਿੱਦਾਂ ਪੈਂਦੀ, ਜਿਵੇਂ ਸੀਸਾ ਹੁੰਦਾ, ਵੱਖਰੇ ਪਹਾੜ ਜਿਹੇ ਆ। ਉਹ ਆ ਦੋਸਤੋ ਮੋਨੈਸਟਰੀ ਜਿੱਥੇ ਜਾਣਾ ਹੈ ਆਪਾਂ, ਤੇ ਉਹ ਫਿਰ ਹੁਣ ਸੂਤਰ ਨਹੀਂ ਆਇਆ। ਉਹ ਥੱਲੇ ਸੜਕ ਜਾਂਦੀ ਆ ਇੰਨੀ ਉਚਾਈ ਤੇ, ਏਦਾਂ ਖੜਵਾਂ ਪਹਾੜ, ਤੇ ਇਹ ਸਾਈਡਾਂ ਤੋਂ ਪਹਾੜ ਵੱਢ ਕੇ ਤੇ ਇੱਧਰੋਂ ਰਾਹ ਬਣਾਇਆ ਇਹਨਾਂ। ਚਾਹ ਪੀਣ ਲੱਗੇ ਆਂ ਜੀ, ਤੇ ਟਾਈਮ ਹੋ ਚੱਲਿਆ ਏ 10 ਦਾ, ਤੇ ਇਕੱਲੀ ਚਾਹ ਹੀ ਇੱਥੋਂ ਪੀਣੀ ਆ। ਹੋਰ ਪਰੌਂਠਾ ਪਾਈ ਜਾਂਦੇ ਆਲੂ ਵਾਲਾ ਬਟਰ ਪਾਈ, ਮੈਂ ਅਜੇ ਨਹੀਂ ਛਕਣਾ ਯਾਰ। ਤੇ ਤਾਂ ਕਰਕੇ ਹੁਣ ਚਾਹ ਆਪਾਂ ਪੀ ਕੇ ਤੇ ਪੰਧ ਮੁਕਾਉਣੇ ਅੱਗੇ ਦਾ, ਤੇ ਵੇਖਦੇ ਅੱਗੇ ਦਾ ਮਾਹੌਲ ਚਾਲ। ਤੇ ਅੱਗੇ ਨਮਕੀਲਾ ਆਉਣਾ, ਉੱਥੋਂ ਗਾਂਹ ਜਾ ਕੇ ਪਾਣੀ ਪੀਵਾਂਗੇ। ਪਹਾੜਾਂ ਦੇ ਰੰਗ ਵੇਖ ਸਕਦੇ ਤੁਸੀਂ, ਬਦਲ ਗਏ ਜੋ। ਨਮਕੀਲਾ ਪਾਸ ਦੀ ਚੜ੍ਹਾਈ ਆਪਾਂ ਚੜ੍ਹ ਰਹੇ ਆਂ ਤੇ ਪਹਾੜਾਂ ਦੇ ਰੰਗ ਬਦਲ ਗਏ। ਮੈਂ ਦੱਸ ਨਹੀਂ ਸਕਦਾ, ਇੰਨਾ ਸੋਹਣਾ ਵਿਊ ਆ ਵੀ ਬੇਕਮਾਲ ਆ, ਬਹੁਤ ਸੋਹਣਾ ਵਿਊ ਆ। ਆਹ ਨਦੀ ਤਾਂ ਸੁੱਕੀ ਪਈ, ਪਤਾ ਨਹੀਂ ਕਿਹੜੀ। ਉਹ ਚੜ੍ਹਾਈ ਚੜ੍ਹਨੀ ਜੀ ਆਪਾਂ ਨਮਕੀਲਾ ਪਾਸ ਵਾਲੀ ਜਿਹੜੀ ਆ। ਬਾਕੀ ਵਿਊ ਚੈੱਕ ਕਰੋ ਤੁਸੀਂ, ਪੂਰੀ ਘੈਂਟ ਗੱਲਬਾਤ ਹੈ ਕਿ ਨਹੀਂ? ਬਹੁਤ ਸੋਹਣਾ ਸ਼ਾਨਦਾਰ ਵਿਊ ਆ। ਆਹ ਪਹਾੜੀਆਂ ਦਾ ਨਾ ਬਹੁਤਾ ਸੋਹਣਾ ਵਿਊ ਲੱਗਦਾ ਪਹਾੜੀਆਂ ਦਾ। ਇੱਕ ਉਹ ਜਿਵੇਂ ਪੱਥਰ ਕੱਢਿਆ ਹੁੰਦਾ ਸਾਰੀਆਂ ਪਹਾੜੀਆਂ ਦੇ ਉੱਤੇ। ਬਾਕੀ ਵੇਹਣੇ ਮਾਹੌਲ ਚਾਲ।
ਪਹੁੰਚ ਗਏ ਜੀ ਆਪਾਂ ਨਮਕੀਲਾ ਪਾਸ ਤੇ। ਬਹੁਤ ਚੜ੍ਹਾਈ ਤੇ ਆ। ਐਲਟੀਟਿਊਡ ਹੈਗਾ 12,198 ਫੀਟ ਆ। 12,198 ਫੀਟ ਦੀ ਉਚਾਈ ਤੇ ਆਪਾਂ ਨਮਕੀਲਾ ਪਾਸ। ਤੇ ਕਾਫੀ ਟੂਰਿਸਟ ਇੱਥੇ, ਦੇਖ ਸਕਦੇ ਹੋ। ਨਜ਼ਾਰਾ ਬਹੁਤ ਹੀ ਘੈਂਟ ਹੈ ਇੱਥੇ, ਸਾਰੀ ਘੈਂਟ ਗੱਲਬਾਤ ਆ। ਤੇ ਆਪਾਂ ਵੀ ਫੋਟੋ ਫੋਟੋ ਕਰਾਉਣੇ ਇੱਕ ਅੱਧੀ, ਤੇ ਵੇਹਣੇ ਬਾਕੀ। ਤੇ ਬਰਫਾਂ ਲੱਦੀਆਂ ਚੋਟੀਆਂ ਦੀਂਹਦੀਆਂ ਜੋ ਇੱਧਰ ਵੀ, ਇੱਧਰ ਵੇਖੋ। ਤੇ ਆਹ ਉਹ ਗੁੰਬਦ ਜਿਹਾ ਜਿਹੜਾ ਮੈਂ ਕਹਿੰਦਾ ਹਾਂ। ਤੇ ਬਾਕੀ ਇੱਥੇ ਬੁੱਧ ਧਰਮ ਦੇ ਝੰਡੇ ਵੀ ਲੱਗੇ ਆ, ਹੁਣ ਦਿਖਾਉਣੇ ਆ। ਟੂਰਿਸਟ ਬਹੁਤ ਹੈ। ਬਾਕੀ ਘੈਂਟ ਗੱਲਬਾਤ। ਬਾਕੀ ਇੱਥੋਂ ਚੜ੍ਹ ਕੇ ਉੱਤੋਂ ਪੈਦਲ ਉਹਦਾ ਵੀ ਝਾਕਾ ਬਾਕਾ ਵੇਖ ਲੈਂਦੇ ਆ ਕਿੱਦਾਂ ਦਾ ਹੈ ਤੇ ਕੀ ਮਾਹੌਲ ਚੱਲਦਾ ਇਹਦਾ। ਬਾਕੀ ਇੱਥੋਂ ਦਾ ਝਾਕਾ ਬਾਕਾ ਇਸ ਤਰ੍ਹਾਂ ਦਾ ਜੀ। ਆਕਸੀਜਨ ਲੈਵਲ ਬਹੁਤ ਘੱਟ ਹੈ ਇੱਥੇ। ਬਹੁਤ ਖੂਬਸੂਰਤ ਜਗ੍ਹਾ, ਚਾਰੇ ਪਾਸੇ ਵੇਖੀਏ ਬਰਫਾਂ ਲੱਦੀਆਂ ਚੋਟੀਆਂ। ਬਾਕੀ ਬਹੁਤ ਵਧੀਆ ਮਾਹੌਲ ਚਾਲ ਆ। ਤੇ ਪੂਰੇ ਨਜ਼ਾਰੇ ਆ, ਨਜ਼ਾਰੇ ਆਈ ਜਾਂਦੇ, ਨਜ਼ਾਰੇ ਜਾਈ ਜਾਂਦੇ। ਉਹ ਸਾਹਮਣੇ ਇੱਧਰੋਂ ਆਪਾਂ ਚੜ੍ਹ ਕੇ ਆਏ ਆਂ। ਐ ਹੁੰਦੇ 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 ਬਹੁਤ ਚੜ੍ਹਾਈ ਆ। ਆਪਣਾ ਨਾ ਮੋਟਰਸਾਈਕਲ ਦਾ ਚੈਨ ਆਵਾਜ਼ ਬੜੀ ਦਿੰਦਾ ਸੀ ਤੇ ਮੈਂ ਤੇਲ ਨਹੀਂ ਲਿਆਂਦਾ ਨਾਲ। ਤੇ ਬਾਈ ਦੇ ਗੱਡੀ ਦਾ ਬੈਰਿੰਗ ਟੁੱਟਾ, ਬਾਈ ਨੂੰ ਪੁੱਛੀ ਗਲੀਸ ਤੇ ਆਂਹਦਾ ਹੈਗੀ ਆ। ਫਿਰ ਆਪਾਂ ਗਲੀਸ ਵੀ ਲਾਈ ਆ ਤੇ ਚੈਨ ਵੀ ਕੱਸ ਲਿਆ। ਮੈਂ ਕੰਮ ਰੈਡੀ ਕਰਦਾ, ਗੁਰੂ ਮਹਾਰਾਜ ਦੀ ਕਿਰਪਾ, ਸੈੱਟ ਆ। ਉੱਪਰੋਂ ਚੈਨ ਗਰਮ ਹੋਣ ਡਿਆ ਤੇ ਬਾਕੀ ਝਾਕਾ ਬਾਕਾ ਵੇਖ ਲਓ। ये कौन सा गाँव है?
खंगराल।
करनाल?
खंगराल।
खंगराल।
हाँ।
खंगराल गांव में हैं ਹੁਣ। ਤੇ ਆਹ ਮਾਹੌਲ ਚਾਲ ਹੈ ਇੱਥੋਂ ਦੇ।
ਬਾਕੀ ਇੱਥੇ ਜਿੰਨੇ ਮਕਾਨ ਨੇ ਨਾ, ਕੱਚੀਆਂ ਇੱਟਾਂ ਦੇ ਬਣੇ ਆ, ਦੇਖ ਸਕਦੇ ਤੁਸੀਂ। ਕਿਉਂ ਇੱਥੇ ਬਰਸਾਤ ਤਾਂ ਹੁੰਦੀ ਨਹੀਂ ਬਿਲਕੁਲ, ਨਾ ਮਾਤਰ ਹੀ ਆ। ਬਰਸਾਤ ਹੋਵੇ ਤੇ ਆਹ ਘਰ ਤੇ ਪਹਾੜ ਆ ਖੁਰ ਜਾਣ, ਕੱਚੀ ਇਸ ਤਰ੍ਹਾਂ ਦੀ ਮਿੱਟੀ ਹੈ ਇਹ। ਚਲੋ, ਵੈਸਲੀਨ ਤੇ ਬੋਰੋ ਪਲੱਸ ਲਈ ਆਪਾਂ ਇਹ ਦੁਕਾਨ ਤੋਂ। 45 ਰੁਪਈਆਂ ਦੀ ਦਿੱਤੀ ਉਹਨੇ ਬੋਰੋ ਪਲੱਸ ਤੇ 10 ਰੁਪਈਆਂ ਦੀ ਵੈਸਲੀਨ। ਹੱਥ ਪੈਰ ਬੜੇ ਖੁਸ਼ਕ ਹੋ ਚੱਲੇ, ਫੁੱਟੀ ਜਾਂਦੇ, ਬੋਲ ਤਾਂ ਬਾਅਦ ਸੁੱਕਦੇ। ਤੇ ਬਾਕੀ ਹੁਣ ਖਿੱਚਦੇ ਆਂ ਅੱਗੇ ਦਾ ਸਫ਼ਰ। ਟਾਈਮ 11:30 ਹੋ ਗਿਆ। ਆਹ ਹੈ ਵੀ ਝਾਕਾ ਬਾਕਾ ਤੇ ਆਹ ਪਹੁੰਚ ਗਏ ਆਪਾਂ। ਇਹ ਕਿੱਥੇ ਆ ਵੀ ਇਹ ਤਾਂ ਪੜ੍ਹ ਪੁੜ੍ਹ ਲਿਓ, ਮੈਨੂੰ ਤਾਂ ਇੰਨਾ ਕੁ ਪੜ੍ਹਨਾ, "Thanks you for visit", ਹਨਾ। ਤੇ ਗਾੜੀ ਹੁਣ ਬਾਕੀ ਤੁਸੀਂ ਪੜ੍ਹ ਲਿਓ। ਤੇ ਬਾਕੀ ਇੱਥੋਂ ਦਾ ਮਾਹੌਲ ਚਾਲ ਇਦਾਂ ਦਾ ਹੈ। ਪਹਾੜ ਦਾ ਤਾਂਹ ਨੂੰ ਐਂ ਲੱਗਦਾ ਜਿਵੇਂ ਉੱਤੇ ਹੀ ਡਿੱਗ ਪਏ। ਕੱਚੇ ਇਸ ਤਰ੍ਹਾਂ ਦੁਕਾਨਾਂ ਹੈ ਤੇ ਕੱਚੇ ਘਰ ਆ। ਆਹ ਮਾਹੌਲ ਚਾਲ ਹੈ ਤੁਹਾਨੂੰ। ਇਦਾਂ ਦਾ ਝਾਕਾ ਬਾਕਾ। ਬਾਕੀ ਬਈ ਨਾਲ ਨਾਲ ਤੁਹਾਨੂੰ ਵਿਖਾਉਂਦੇ ਰਹਿੰਦੇ ਆਂ। ਆਪਾਂ ਚੱਲ ਕੇ ਆ ਗਏ 50-55 ਕਿਲੋਮੀਟਰ। ਗਾੜੀ ਵੇਹਨੇ ਮਾਹੌਲ ਚਾਲ ਕਿਦਾਂ ਦਾ। ਇਹ ਆ ਜਾਕ, ਜਾਕ ਕਹਿ ਦਿੰਦੇ ਇਹਨਾਂ ਨੂੰ। ਇਹਨਾਂ ਦੇ ਵੇਖੋ ਕਿੰਨੇ ਵਾਲ ਆ ਨਾ, ਇਹ ਲਾਹ ਕੇ ਤੇ ਜਿਹੜੇ ਪਹਾੜੀਏ ਉਹ ਇਹਦੀ ਉਣ ਕੇ ਕੋਟੀ ਚ ਮੰਨ ਲਾ ਕੋਈ ਵੀ ਲੋਈ, ਉਹ ਚੀਜ਼ ਬਣਾਉਂਦੇ ਆ। ਆਹ ਛੋਟੇ ਜਿਹੇ ਤੇ ਵੇਖੋ ਕਿੰਨੇ ਆ। ਇਹਦੇ ਚਰਨ ਦਾ ਤਿੰਨ, ਚਾਰ, ਪੰਜ ਆ। ਤੇ ਬਾਕੀ ਝਾਕਾ ਬਾਕਾ ਤਾਂ ਚੜ੍ਹਨਾ ਆਪਾਂ ਉਹ ਤੇ। ਤੇ ਇਧਰੋਂ ਆਪਾਂ ਆਏ ਆਂ ਚੜ੍ਹਾਈ ਚੜ੍ਹਦੇ, ਬਹੁਤ ਤਗੜੀ ਚੜ੍ਹਾਈ ਆ। ਇਦਾਂ ਦੇ ਝਾਕੇ ਬਾਕੇ ਇੱਥੇ। ਇੱਥੇ ਇਸ ਤਰ੍ਹਾਂ ਕੱਚੀਆਂ ਇੱਟਾਂ ਦੇ ਘਰ ਬਣਾ ਕੇ ਤੇ ਕੱਚੀਆਂ ਛੱਤਾਂ, ਕਿਉਂ ਮੀਂਹ ਤੇ ਇੱਥੇ 0.1% ਹੀ ਹੋਣਾ ਕਿਤੇ, ਆਉਂਦਾ ਹੀ ਨਹੀਂ ਹੈਗਾ। ਆਹ ਵੇਖ ਸਕਦੇ ਤੁਸੀਂ। ਮੀਂਹ ਬਹੁਤ ਘੱਟ, ਜੇ ਕਿਤੇ ਮੀਂਹ ਜ਼ਿਆਦਾ ਪੈਣ ਲੱਗ ਪਏ ਤੇ ਇਹ ਤਾਂ ਉਸ ਤਰ੍ਹਾਂ ਪਹਾੜ ਜਿਹੜੇ ਉਸ ਤਰ੍ਹਾਂ ਖੁਰ ਜਾਣ, ਇੰਨੇ ਕੱਚੇ ਪਹਾੜ ਆ। ਤੇ ਚੀਕਣੀ ਮਿੱਟੀ ਆ, ਚੀਕਣੀ, ਇਹਨੂੰ ਪੋਟਵੀਂ ਆਪਾਂ ਕਹਿ ਦਿੰਦੇ ਨਾ, ਉਹ ਮਿੱਟੀ ਆ। ਤੇ ਬਾਕੀ ਮਾਹੌਲ ਚਾਲ ਵਧੀਆ। ਉਹ ਪਹਾੜ ਦਾ ਰੰਗ ਵੇਖੋ ਤੇ ਇੱਧਰ ਇਹਨਾਂ ਪਹਾੜਾਂ ਦਾ, ਤੇ ਪਿੱਛੇ ਆਪਣੇ ਬਰਫ਼ ਲੱਦੀਆਂ ਚੋਟੀਆਂ।
ਇਹ ਟਾਈਮ ਆਪਾਂ ਬਹੁਤ ਉੱਚੀ ਜਗ੍ਹਾ ਤੇ ਖੜ੍ਹੇ ਆਂ। ਬਾਕੀ ਮੈਨੂੰ ਪੜ੍ਹਨਾ ਪੁੜ੍ਹਨਾ ਤੇ ਨਹੀਂ ਇੰਨਾ ਆਉਂਦਾ। 13,469 ਫੁੱਟ ਤੇ ਖੜ੍ਹੇ ਸਮੁੰਦਰ ਤਲ ਤੋਂ, ਇੰਨੀ ਉਚਾਈ ਤੇ। ਤੇ ਹਵਾ ਆ ਵੇਖ ਸਕਦੇ ਬਹੁਤ ਤੇਜ਼ ਤੇ ਠੰਡੀ। ਤੇ ਝਾਕਾ ਬਾਕਾ ਇਸ ਤਰ੍ਹਾਂ ਦਾ ਹੈਗਾ। ਬਰਫ਼ ਵਾਲੀਆਂ ਚੋਟੀਆਂ ਦੇ ਬਿਲਕੁਲ ਬਰੋਬਰ ਆ ਜਾਂਦਾ ਇੱਥੇ। ਆਹ ਗੱਲਬਾਤ ਆ। ਤੇ ਠੰਡ ਜਿੰਨੀ ਆਪਣੀ ਪੋਹ ਮਾਘ ਚ ਹੁੰਦੀ ਆ ਨਾ, ਪੋਹ ਚ, ਓਨੀ ਠੰਡ ਆ। ਇਹ ਝਾਕਾ ਬਾਕਾ ਆ ਵੇ, ਪਹਾੜ ਜਿਵੇਂ ਕਿੱਲ ਗੱਡੇ ਹੁੰਦੇ ਆ, ਇਸ ਤਰ੍ਹਾਂ ਦਾ ਹੈ। ਬਾਕੀ ਇੱਧਰੋਂ ਆਏ, ਕਿੱਧਰ ਦੱਸਾਂ ਕੀ ਉਂਗਲ ਕਰਾਂ, ਮੈਨੂੰ ਤਾਂ ਖੁਦ ਪਤਾ ਨਹੀਂ ਲੱਗਦਾ ਕਿੱਧਰੋਂ ਚੜ੍ਹਨਾ, ਇੰਨੀ ਚੜ੍ਹਾਈ ਆ, ਹਵਾ ਬਹੁਤ ਜ਼ਿਆਦਾ। ਐਸ ਸਾਈਡ ਤੋਂ ਆਪਾਂ ਆਏ ਆਂ ਚੜ੍ਹਦੇ ਚੜ੍ਹਾਉਂਦੇ। ਹੁਣ ਵੇਹਣੇ ਗਲੀ ਬਣਾਈ ਆ ਜਾਂ ਕਿੱਦਾਂ। ਬਾਕੀ ਇਹ ਵੇਖ ਲਓ ਤੁਸੀਂ, ਕੀ ਨਾਂ, 13,469 ਫੁੱਟ ਦੀ ਉਚਾਈ ਸਮੁੰਦਰ ਤਲ ਤੋਂ। ਤੇ ਇਹ ਗੱਲਬਾਤ ਆ। ਇੱਧਰ ਵੀ ਝੰਡੇ ਝੂਲਦੇ ਫੁੱਲ। ਤੇ ਆਹ ਮਾਹੌਲ ਚਾਲ ਇੱਥੇ। ਬਾਕੀ ਜੇ ਨਜ਼ਾਰੇ ਦੀ ਗੱਲ ਕਰੀਏ, ਬਹੁਤ ਵਧੀਆ ਵਿਊ, ਬਹੁਤ ਸੋਹਣਾ। ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਚ ਆਈ ਜਾਂਦੇ ਆ। ਗੱਡੀਆਂ ਤੇ ਗੱਡੀਆਂ ਚੜ੍ਹੀ ਜਾਂਦੀਆਂ। ਇਲਾਕਾ ਹੈ, ਮਾਹੌਲ ਚਾਲ ਆ, ਸਾਰੇ ਕੱਚੇ ਘਰ ਆ। ਜਿਨ੍ਹਾਂ ਨੂੰ ਵੀ ਰੰਗ ਹੋਇਆ, ਉਹ ਵੀ ਕੱਚੇ ਘਰ ਆ, ਕੱਚੇ ਇੱਟਾਂ ਦੇ। ਉਹ ਮੋਨੈਸਟਰੀ ਬਣੀ ਆ ਤੇ ਉਹ ਰਾਹ ਜਾਂਦਾ ਹੁਣ। ਤੇ ਇੱਕ ਉਹਤੋਂ ਵੀ ਤਾਂਹ ਹੈ। ਤੇ ਬਾਕੀ ਆਹ ਮਾਹੌਲ ਚਾਲ ਇੱਥੋਂ ਦਾ। ਪਹਾੜਾਂ ਦਾ ਝਾਕਾ ਬਾਕਾ ਵੇਖ ਲਓ, ਬਰਫ਼ ਵਾਲੇ ਪਹਾੜ। ਬਾਕੀ ਨਾ ਆਕਸੀਜਨ ਇੱਥੇ ਘੱਟ ਆ। ਵੀ ਕਿੱਦਾਂ ਦਾ ਮਾਹੌਲ ਚਾਲ ਆ ਤੇ ਕੀ ਗੱਲਬਾਤ ਆ। ਤੇ ਉਹ ਤੇ ਪਹਾੜ ਦੇ ਉੱਤੇ ਕੁਛ ਵਗਿਆ ਹੈ ਜੇ ਤੁਹਾਨੂੰ ਦਿਸ ਪਿਆ ਤੇ। ਉਹ ਵੇ। ਤੇ ਏਦਾਂ ਦੀ ਗੱਲਬਾਤ ਆ। ਮੀਂਹ ਇੱਥੇ 0.1% ਹੀ ਆ ਕਿਤੇ। ਉਹ ਉੱਥੇ ਨਾ ਅੱਗੇ ਮੀਂਹ ਪਿਆ ਤੇ ਓਨੀ ਸੜਕ ਹੀ ਕਿਤੇ ਪਾਣੀ ਪੂਣੀ ਆਇਆ, ਸੜਕ ਹੀ ਖੁਰ ਗਈ, ਥੋੜ੍ਹੀ ਜਿਹੀ ਰਹਿ ਗਈ, ਇੰਨੀ ਕੱਚੀ ਮਿੱਟੀ ਆ ਇਹ। ਆ ਬਿਲਕੁਲ ਅਸਲੀ ਯਾਕ ਆ, ਜਿਹੜੇ ਮਰ ਗਏ ਤੇ ਐਂ ਆਕੜ ਕੇ ਤੇ ਏਦਾਂ ਹੀ ਮੰਨ ਲਾ ਵੀ ਇਹ ਸਟੈਚੂ ਬਣ ਗਏ ਆ।
ਤੇ ਇੱਥੇ ਆਪਾਂ ਰੁਕੇ ਆਂ, ਪੀਨੇ ਚਾਹ ਪਾਣੀ, ਕਰਦੇ ਮਾਹੌਲ ਚਾਲ ਚੈੱਕ। ਹਾਂਜੀ, ਚਾਹ ਪਾਣੀ ਆਪਾਂ ਪੀ ਲਿਆ, ਇੱਕ ਛਕਿਆ ਆਲੂ ਵਾਲਾ ਪਰੌਂਠਾ, ਨਾਲ ਪੀਤੀ ਚਾਹ। 90 ਰੁਪਈਏ ਲਿਆ, 60 ਦਾ ਪਰੌਂਠਾ ਤੇ 30 ਦੀ ਚਾਹ। ਤੇ ਬਾਕੀ ਜੁਲੇ ਜੁਲੇ ਸਰ।
और जुले सर, नमस्कार।
ਔਰ ਵਧੀਆ, ਠੀਕ ਠਾਕ ਜੀ?
First class sir.
ਵਧੀਆ ਚਾਹੀਦੇ। ਤੇ ਸਰ, ये एक साल पूरा खुला रहता है रेस्टोरेंट?
नहीं, नहीं, नहीं।
हाँ।
हम लोगों का क्या है ना सर, सीजनल है।
अच्छा।
ये आपको अप्रैल से अक्टूबर तक बस।
अप्रैल से अक्टूबर तक।
जी, जी, जी।
ठीक है। तो सर, ये अपना है?
अपना है सर।
खुद का, ठीक है। तो रिहाइश कहाँ है?
हाँ जी?
रहते कहाँ हो?
हाँ, थोड़ा गाँव में, ऊपर में 1 किलोमीटर। हाँ जी।
अच्छा, क्या नाम है गाँव का?
लामा यूरो।
ਲਾਮਾ ਯੂਰੋ।
हाँ जी।
ਠੀਕ ਹੈ ਜੀ, ਠੀਕ ਹੈ। ਵਧੀਆ ਲੱਗਾ ਜੀ ਤੁਹਾਡੇ ਨਾਲ ਗੱਲਬਾਤ ਕਰਕੇ।
Thank you.
ਜੁਲੇ ਜੁਲੇ ਜੀ।
ਸਰ।
ਤੇ ਆਹ ਰੈਸਟੋਰੈਂਟ ਇਹਦਾ ਬਹੁਤ ਸੋਹਣਾ ਤੇ ਚੰਗੀ ਖਾਤਰਦਾਰੀ ਤੇ ਚੰਗੇ ਮਿਲਾਪ ਵਾਲੇ ਬੰਦੇ ਆ। ਤੇ ਇੱਥੋਂ ਤੇ ਵਿਊ ਵੇਖ ਲਓ ਜੀ ਤੁਸੀਂ ਤਾਂ, ਇਦਾਂ ਦਾ ਵਿਊ ਆ ਜੀ। ਤੇ ਆਪਾਂ ਫੜੀਏ ਐਨਕਾਂ। ਹਾਂ, ਹਾਏ। और ਜੁਲੇ ਜੁਲੇ, ठीक ठाक जी? बहुत ਵਧੀਆ, आपका परोठा और चाय अच्छा लगा है। Thank you. Okay, bye. Bye bye ਜੀ। ਹਾਂਜੀ, ਇੱਥੋਂ ਆਪਾਂ ਛਕ ਲਿਆ ਖਾਣਾ ਦਾਣਾ ਤੇ ਬਹੁਤ ਚੰਗੇ ਲੋਕ ਸੀ। ਬਾਹਰ ਦਾ ਝਾਕਾ ਬਾਕਾ ਇਸ ਤਰ੍ਹਾਂ ਦਾ ਹੈ। ਤੇ ਆਹ ਸਟਿੱਕਰ ਲਾ ਕੇ ਜਾਂਦੇ ਆ ਜਿਹੜੇ ਲੋਕੀ ਘੁੰਮਣ ਫਿਰਨ ਆਉਂਦੇ ਆ ਉਹ, ਤੇ ਆਪਣੋ ਆਪਣੇ ਨਾਂ ਦੇ ਤੇ ਬਣਾ ਕੇ ਲਿਆਈ ਦੇ ਪਹਿਲੋਂ, ਤੇ ਫਿਰ ਇਦਾਂ ਦਾ ਝਾਕਾ ਬਾਕਾ ਹੈ ਇੱਥੋਂ। ਆਪਾਂ ਆ ਗਏ ਜੀ ਖਲਸੀਆਂ। ਖਲਸੀਆਂ ਹੋਮ ਸਟੇ ਲੱਭਦੇ ਲੱਭਦੇ ਉਹ ਬੰਨਿਓ ਤੇ ਆਪਾਂ ਬਾਹਰ ਆ ਗਏ, ਕਿਤੇ ਲੱਭਾ ਨਹੀਂ। ਤੇ ਲੱਭਾ ਨਹੀਂ, ਜਾਣੀ ਕਿ ਹੈਗੇ ਮਹਿੰਗੇ ਬੜੇ ਆ। ਤੇ ਆਪਾਂ ਪੈਟਰੋਲ ਪੰਪ ਵਾਲਿਆਂ ਨਾਲ ਕੀਤੀ ਗੱਲ, ਉਹ ਆਂਹਦੇ ਕੈਂਪਿੰਗ ਕਰ ਲਿਓ ਇੱਥੇ। ਤੇ ਓਨਾ ਚਿਰ ਆਪਾਂ ਘੁੰਮਦੇ ਘੁਮਾਉਣੇ ਆ ਤੇ ਨਜ਼ਾਰੇ ਲੈਂਦੇ ਆ ਕੁਦਰਤ ਦੇ ਰੰਗਾਂ ਦੇ। ਆਪਾਂ ਰੁਕੇ ਆ ਖਲਸੀ ਪੈਟਰੋਲ ਪੰਪ ਤੇ, ਜਿਹੜਾ ਕਾਰਗਿਲ ਤੋਂ ਲੇਹ ਨੂੰ ਰਾਸਤਾ ਜਾਂਦਾ ਨਾ, ਤੇ ਖਲਸੀ ਸਾਰਾ ਨਿਕਲ ਕੇ ਉਹ ਤੋਂ ਬਾਹਰ ਬਾਹਰ ਆਉਂਦਾ ਪੈਟਰੋਲ ਪੰਪ, ਉੱਥੇ ਰੁਕੇ। ਤੇ ਆਪਣੇ ਮਹਿਫਲ ਲੱਗੀ ਪਈ ਪੂਰੀ, ਗੱਲਬਾਤ ਚੱਲ ਰਹੀ ਹੈ। ਹੈਲੋ ਕਰ ਦੋ।
हेलो।
क्या नाम है?
मेरा नाम है ज़हूर अहमद खान।
कहाँ से हो?
मैं कारगिल से पाजी।
कारगिल से?
हाँ।
ਠੀਕ ਹੈ, ਠੀਕ।
ओ मेरा भाई है। आप कहाँ से हो?
मैं भी कारगिल से।
कारगिल से। क्या नाम है?
मेरा नाम अली है।
अली?
हाँ।
पूरा नाम प्रॉपर?
हाँ, इमरान हाशमी अली। इमरान अली।
इमरान अली।
अली।
ठीक है।
ये हमारा भाई।
तो यहाँ पर ਪੂਰਾ ਮਾਹੌਲ ਬੱਝਾ, ਗੱਲਾਂ ਬਾਤਾਂ ਚੱਲਣ ਡਈਆਂ ਇਹਨਾਂ ਨਾਲ। ਤੇ ਵੇਖੋ, ਤੇ ਨੈਟ ਹੈ ਜਿਹੜਾ ਉਹ ਸੁੱਖ ਨਾਲ ਵੀ ਹੁਣ ਲਦਾਖ ਦੇ ਵਿੱਚ ਬੰਦ ਆ, ਵੇਖੋ ਕਦੋਂ ਚੱਲਦਾ, ਕਦੋਂ ਨਹੀਂ ਚੱਲਦਾ। ਤੇ ਬਾਕੀ ਗੱਲਬਾਤ ਤੁਹਾਡੇ ਨਾਲ ਕਰਾਂਗੇ ਸਾਂਝੀ। ਤੇ ਤੰਬੂ ਆਪਾਂ ਲਾ ਲਿਆ, ਰੈਡੀ ਸਟੈਡੀ ਗੋ, ਤੇ ਬਸ ਵਿੱਚ ਹੀ ਵੜਨਾ, ਪਰ ਅਜੇ ਨਹੀਂ ਵੜਨਾ, ਇਹ ਕਿਹੜੀ ਖਲੋ ਕੇ ਵੜਾਂਗੇ। ਇਹ ਆ ਖਲਸੀਆਂ ਸ਼ਹਿਰ ਤੇ ਇਹ ਆ ਨਦੀ। ਇਹ ਇੱਥੇ ਨਾ ਮੈਂ ਪੁੱਛਿਆ ਹੈ ਤੇ ਉਹ ਆਂਹਦੇ ਸਾਨੂੰ ਵੀ ਨਹੀਂ ਪਤਾ ਵੀ ਕਿਹੜੀ ਰਿਵਰ। ਤੇ ਇਹਦੇ ਨਾਲ ਹੀ ਆਹ ਪੈਟਰੋਲ ਪੰਪ ਹੈ ਇੱਥੇ ਪਰਾਂ, ਉਹ ਤੰਬੂ ਲਾਇਆ ਆਪਾਂ। ਅੱਜ ਵੀ ਨਦੀ ਦੇ ਨਾਲ ਨਾਲ ਹੀ ਆ। ਟੈਂਟ ਲਾ ਲਿਆ ਆਪਾਂ ਤੇ ਬਾਈਕ ਲਾ ਲਈ ਟੈਂਟ ਦੇ ਮੂਹਰੇ, ਵੀ ਇੱਕ ਤਾਂ ਹਵਾ ਘੱਟ ਆਊਗੀ, ਰੁੱਖਾਂ ਥੱਲੇ ਆਪਾਂ ਲਾਇਆ, ਉੱਤੇ ਰੁੱਖ ਆ, ਇੱਕ ਠੰਡ ਘੱਟ ਥੋੜ੍ਹੀ ਪਊਗੀ। ਤੇ 2-3 ਟੈਂਪਰੇਚਰ ਰਹਿੰਦਾ ਇੱਥੇ। ਆਹ ਮਾਹੌਲ ਚਾਲ ਤੰਬੂ ਦਾ। ਤੇ ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਣਗੇ, ਤੰਦਰੁਸਤ ਰਹਿਣ। ਤੇ ਚੈਨਲ ਨੂੰ ਸਬਸਕ੍ਰਾਈਬ ਤੇ ਫੋਲੋ ਜ਼ਰੂਰ ਕਰ ਲਿਓ, ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ, ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਿਹਾ ਕਰੇ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਜਗ੍ਹਾ, ਨਵੇਂ ਥਾਂ, ਨਵੇਂ ਬਲੌਗ ਦੇ ਵਿੱਚ। ਅੱਜ ਦੇ ਬਲੌਗ ਦੀ ਕਰਦੇ ਹਾਂ ਸਮਾਪਤੀ। ਸਤਿ ਸ੍ਰੀ ਅਕਾਲ।